ਇਸ਼ਕ ਖੁਦਾ ਦਾ ਸੋਹਣਾ ਮੰਦਰ, ਕੋਈ ਬਿਰਲਾ ਅੰਦਰ ਜਾਵੇ। ਇਸ਼ਕ ਖੁਦਾ ਦਾ ਸੋਹਣਾ ਮੰਦਰ, ਕੋਈ ਬਿਰਲਾ ਅੰਦਰ ਜਾਵੇ। ਜੋ ਦਰਵਾਜ਼ਾ ਜਾਏ ਲੰਘ ਮੁਰੀਦਾ, ਮੁੜ ਵਾਪਸ ਕਦੇ ਨਾ ਆਵੇ, ਮੁੜ ਵਾਪਸ ਕਦੇ ਨਾ ਆਵੇ। ਕੈਸੀ ਰਮਜ਼ ਫਕੀਰਾ ਤੇਰੀ, ਸ਼ਹਿਦ ਗੂੜ੍ਹੇ ਤੋਂ ਵੀ ਮਿੱਠੀ। ਆਈ ਜਵਾਨੀ ਹਰ ਕੋਈ ਦੇਖੇ, ਜਾਂਦੀ ਕਿਸੇ ਨਾ ਡਿੱਠੀ, ਜਾਂਦੀ ਕਿਸੇ ਨਾ ਡਿੱਠੀ। ਕੀ ਬੁਨਿਆਦ ਬੰਦਿਆ ਤੇਰੀ, ਕੀ ਬੁਨਿਆਦ ਬੰਦਿਆ ਤੇਰੀ, ਅੰਤ ਮਿੱਟੀ ਦੀ ਮਿੱਟੀ। ਬੁੱਲ੍ਹਿਆ ਇਸ਼ਕ ਹਕੀਕਤ ਅੱਜ ਦੀ, ਬਸ ਜਿਸਮਾਂ ਦਾ ਪਾਉਣਾ। ਭਰ ਜਾਂਦਾ ਮਨ ਇੱਕ ਤੋਂ ਜਦ, ਭਰ ਜਾਂਦਾ ਮਨ ਇੱਕ ਤੋਂ ਜਦ, ਦਿਲ ਦੂਜੀ ਥਾਂ ਤੇ ਲਾਉਣਾ, ਦਿਲ ਦੂਜੀ ਥਾਂ ਤੇ ਲਾਉਣਾ। ਰੂਹਾਂ ਵਾਲੇ ਇਸ਼ਕ ਦੀ, ਰੂਹਾਂ ਵਾਲੇ ਇਸ਼ਕ ਦੀ, ਹੁਣ ਗੱਲ ਕਿਤੇ ਨਾ ਲੱਭੇ, ਹੁਣ ਗੱਲ ਕਿਤੇ ਨਾ ਲੱਭੇ। ਤੇਰੇ ਵਰਗਾ ਕੋਈ ਨੀ ਬੁੱਲ੍ਹਿਆ, ਤੇਰੇ ਵਰਗਾ ਕੋਈ ਨੀ ਬੁੱਲ੍ਹਿਆ, ਉਂਝ ਆਸ਼ਿਕ ਬਣ ਗਏ ਸਭੇ। ਇੱਕ ਦਿਨ ਸਭ ਨੇ ਤੁਰ ਜਾਣਾ, ਚਾਹੇ ਲੱਖ ਕਰੀਏ ਫਰਿਆਦਾਂ। ਇੱਕ ਦਿਨ ਸਭ ਨੇ ਤੁਰ ਜਾਣਾ, ਚਾਹੇ ਲੱਖ ਕਰੀਏ ਫਰਿਆਦਾਂ। ਦਿਲ ਮਿਲਿਆਂ ਦੇ ਮੇਲੇ ਇੱਥੇ, ਵਿਛੜ ਗਿਆਂ ਦੀਆਂ ਯਾਦਾਂ। ਦਿਲ ਮਿਲਿਆਂ ਦੇ ਮੇਲੇ ਇੱਥੇ ਤੇ ਵਿਛੜ ਗਿਆਂ ਦੀਆਂ ਯਾਦਾਂ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀਂ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏਂ, ਕਦੇ ਨਫ਼ਸ ਆਪਣੇ ਨਾਲ ਲੜਿਆ ਹੀ ਨਹੀਂ। ਬੁੱਲ੍ਹੇ ਸ਼ਾਹ ਅਸਮਾਨੀਂ ਉੱਡਦਿਆਂ ਫੜਦਾ ਏਂ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਪੱਥਰ ਕਦੇ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਿਤਾਬ ਨਹੀਂ ਹੁੰਦੇ। ਪੱਥਰ ਕਦੇ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਦੇ ਕਿਤਾਬ ਨਹੀਂ ਹੁੰਦੇ। ਜੇਕਰ ਲਈਏ ਯਾਰੀ ਬੁੱਲ੍ਹਿਆ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਕਰਮ ਕਮਾਉਣੇ ਮੈਂ ਇੱਥੇ, ਮੇਰੇ ਕਰਮਾਂ ਦਾ ਹੀ ਮੁੱਲ ਪੈਣਾ। ਕਰਮ ਕਮਾਉਣੇ ਮੈਂ ਇੱਥੇ, ਮੇਰੇ ਕਰਮਾਂ ਦਾ ਹੀ ਮੁੱਲ ਪੈਣਾ। ਜੋ ਮੇਰਾ ਮੈਨੂੰ ਮਿਲ ਜਾਊ ਆਪੇ, ਐਵੇਂ ਫਿਕਰਾਂ 'ਚ ਕਾਹਤੋਂ ਪੈਣਾ, ਜੋ ਮੇਰਾ ਮੈਨੂੰ ਮਿਲ ਜੂ ਆਪੇ, ਐਵੇਂ ਫਿਕਰਾਂ 'ਚ ਕਾਹਤੋਂ ਪੈਣਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ, ਲਾਈਕ, ਕਮੈਂਟ ਕਮੈਂਟ ਕਰਨਾ ਜੀ। ਧੰਨਵਾਦ ਜੀ।